ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦੋਸਤਾਂ ਨੂੰ ਆਪ ਜੀ ਦੇ ਦੋਸਤ ਵੱਲੋਂ ਬਹੁਤ ਬਹੁਤ ਪਿਆਰ ਅਤੇ ਧੰਨਵਾਦ ਜੀ। ਆਹ ਗ਼ਜ਼ਲ ਜਾਂ ਗੀਤ ਇਸ ਤਰੀਕ ਨੂੰ ਲਿਖਿਆ ਗਿਆ ਸੀ ਜੀ। ਅਤੇ ਇਹ ਉਤਰਿਆ ਸੀ ਜੀ। ਆਪਾਂ ਪੜ੍ਹਦੇ ਹਾਂ। ਤੈਨੂੰ ਮਹਿਸੂਸ ਲਾਂ, ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਤੇਰੀ ਕਣੀ ਕਣੀ ਦੀ ਪਿਆਸ ਮੇਰੇ ਕੋਲ ਹੈ। ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਤੇਰੀ ਕਣੀ ਕਣੀ ਦੀ ਪਿਆਸ ਮੇਰੇ ਕੋਲ ਹੈ। ਹੈ ਮੇਰੇ ਸਾਹਮਣੇ ਗੁਲਸ਼ਨ ਓ ਬਹਾਰ ਵੀ, ਮਹਿਕਦਾ ਜਿਸਮ ਅਤੇ ਹੈਨ ਤਿੱਖੇ ਖਾਰ ਵੀ। ਸਾਹਾਂ ਵਾਲੇ ਸਾਕ ਦਾ ਵਕਤੀ ਇਤਬਾਰ ਵੀ, ਤਪੀ ਹੋਈ ਰਤ ਦਾ ਗੀਤ ਵੀ, ਪਿਆਰ ਵੀ। ਤੀਰਥਾਂ ਦਾ ਪਾਕ ਇਜਲਾਸ ਮੇਰੇ ਕੋਲ ਹੈ। ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਹੈ ਮੇਰੇ ਕੋਲ ਤੇਰੇ ਰੰਗਾਂ ਵਾਲੀ ਰਾਗਣੀ, ਹੈ ਮੇਰੇ ਕੋਲ ਤੇਰੇ ਰੰਗਾਂ ਵਾਲੀ ਰਾਗਣੀ, ਸੁਰਾਂ ਵਾਲੇ ਬੋਲ ਅਤੇ ਯਾਦਾਂ ਵਾਲੀ ਚਾਸ਼ਣੀ। ਸੱਚੀਂ ਤੇਰੇ ਬਿਨ ਕੋਈ ਹਸਤੀ ਨਾ ਆਪਣੀ, ਛਾਵਾਂ ਭਰੀ ਰਾਤ ਨਾ ਧੁੱਪਾਂ ਵਾਲੀ ਚਾਨਣੀ। ਚੁੱਪ ਦੀ ਗਹਿਨ ਦਾ ਧਰਵਾਸ ਮੇਰੇ ਕੋਲ ਹੈ। ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਜੰਝੂ ਦੀ ਕੀਮਤ ਦਾ, ਪੱਗ ਦੀ ਮਲਕੀਅਤ ਦਾ, ਮਹਿਰੇ ਦੀ ਨੀਅਤ ਦਾ, ਮੋਹਲਤ ਦੀ ਅਹਿਮੀਅਤ ਦਾ, ਜਾਮੇ ਰਸਮੇ ਸ਼ਹਾਦਤ ਦਾ, ਮਾਫੀਆਂ ਦੀ ਜੁਰਅਤ ਦਾ, ਇੱਕ ਖਾਲਸ ਸਮਾਜ ਦਾ, ਜਜ਼ਬਿਆਂ ਦੀ ਦੌਲਤ ਦਾ, ਮਿਹਰ ਤੇਰੀ ਦਾ ਇਤਿਹਾਸ ਮੇਰੇ ਕੋਲ ਹੈ। ਤੈਨੂੰ ਮਹਿਸੂਸ ਲਾਂ, ਅਹਿਸਾਸ ਮੇਰੇ ਕੋਲ ਹੈ। ਤੇਰੀ ਕਣੀ ਕਣੀ ਦੀ ਪਿਆਸ ਮੇਰੇ ਕੋਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।